ਚੱਲ ਮੇਰੇ ਘਰੋਂ ਬਾਹਰ।
ਕਿਉਂ ਤੁਸੀਂ ਐ ਮੈਨੂੰ ਕਿਉਂ ਤੰਗ ਕਰਦੇ ਹੋ?
ਉਦੋਂ ਤਾਂ ਏਡੇ ਏਡੇ ਵਾਅਦੇ ਕਰਦੇ ਸੀਗੇ, ਕੀ ਦਿੱਤਾ ਤੇਰੇ ਭਰਾ ਨੇ? ਨੰਗ ਮੇਰੇ ਸਾਲੇ।
ਤੁਸੀਂ ਐ ਨਾ ਬੋਲੋ, ਜਿੰਨਾ ਸਾਤੋਂ ਸਰਿਆ ਸੀ ਓਨਾ ਕੀਤਾ ਨਾ।
ਹਾਂ, ਉਹ ਤਾਂ ਕਹਿੰਦੇ ਸੀ ਕਾਰ ਦੇ ਦਾਂਗੇ, ਬੁਲਟ ਦੇ ਦਾਂਗੇ, ਕਾਰ ਤਾਂ ਕਿੱਥੋਂ ਦਿੱਤੀ ਜਾਣੀ ਹੈ, ਬੁਲਟ ਵੀ ਨਹੀਂ ਦਿੱਤਾ ਗਿਆਗਾ।
ਮੈਂ ਕਿਹਾ ਸੀ ਨਾ ਮੇਰੇ ਭਾਈ ਨੂੰ, ਹੁਣ ਮੈਂ ਕੀ ਕਰਾਂ, ਕੋਈ ਨਾ ਦੇ ਦੇਣਗੇ।
ਵਾਅਦੇ ਤਾਂ ਏਡੇ ਏਡੇ ਕਰਦੇ ਸੀਗੇ ਇੱਥੇ ਆ ਕੇ। ਚੱਲ ਮੇਰੇ ਘਰੋਂ ਬਾਹਰ, ਚੱਲ ਨਿਕਲ ਨਿਕਲ ਨਿਕਲ, ਚੱਲ ਚੱਲ ਚੱਲ।
ਨਾ ਤੁਸੀਂ ਐ ਨਾ ਕਰੋ, ਇਹ ਦੇ ਦੂ ਮੇਰਾ ਭਾਈ ਬੁਲਟ ਵੀ ਦੇ ਦੂ।
ਕਮਲ, ਗੱਲ ਸੁਣ ਲੈ ਮੇਰੀ ਇੱਕ, ਹੁਣ ਮੇਰੇ ਘਰੇ ਉਦਣ ਹੀ ਵੜੀ ਜਿੱਦਣ ਤੂੰ ਤੇ ਤੇਰਾ ਭਾਈ ਬੁਲਟ ਲੈ ਕੇ ਆਉਣਗੇ।
ਜੇ ਮੇਰੇ ਭਾਈਆਂ ਚ ਇੰਨੀ ਗੁੰਜਾਇਸ਼ ਹੁੰਦੀ ਨਾ, ਹੁਣ ਨੂੰ ਬੁਲਟ ਦੇ ਦਿੰਦੇ, ਪਰ ਤੂੰ ਇਹ ਚੀਜ਼ ਨੂੰ ਸਮਝਿਆ ਨਹੀਂ ਸੁੱਖ।
ਬਸ ਠੀਕ ਆ ਕਮਲ, ਉਹ ਤਾਂ ਏਡੇ ਏਡੇ ਵਾਅਦੇ ਕਰਦੇ ਸੀਗੇ, ਮੇਰੇ ਘਰੇ ਆ ਕੇ ਪੈਰ ਨਾ ਪਾਈ, ਮੈਂ ਹੋਰ ਵਿਆਹ ਕਰਾਉਣ ਲੱਗਾ। ਬਸ ਠੀਕ ਆ, ਓਕੇ।
ਨਾ ਸੁੱਖ, ਐਵੇਂ ਨਾ ਕਰ, ਨਾ ਐਵੇਂ ਨਾ ਕਰ ਸੁੱਖ।
ਅੱਜ ਤੋਂ ਬਾਅਦ ਕਮਲ ਮੇਰੇ ਘਰੇ ਨਾ ਆਈ।
ਸੁੱਖ ਲੈ ਘਰ ਵੀ ਆ ਗਿਆ। ਜੇ ਭਾਬੀ ਨੂੰ ਦੱਸੂਗੀ ਤਾਂ ਚਾਰੇ ਚੱਕ ਚੱਕ ਪਊਗੀ। ਕੀ ਕਰਾਂ ਮੈਂ, ਦੱਸਦੀ ਨਹੀਂ ਹੈਗੀ, ਮੈਂ ਆਈ ਜਾਨੀ ਆ। ਲੈ ਖਣੀ ਘਰੇ ਹੋਊ ਖਣੀ ਨਾ। ਭਾਬੀ
ਨੀ ਆ ਗਈ ਭਾਈ, ਕੌਣ ਆਗਾ? ਉਹੀ ਗੇਟ ਭੰਨਣ ਲੱਗ ਜਾਂਦੇ ਹੋ। ਤੂੰ?
ਸਤਿ ਸ਼੍ਰੀ ਅਕਾਲ ਭਾਬੀ, ਮੈਂ ਆ
ਸਤਿ ਸ੍ਰੀ ਅਕਾਲ। ਠੀਕ ਆ, ਤੂੰ ਕਿਵੇਂ?
ਮੈਂ ਭਾਬੀ ਮਿਲਣ ਆਈ ਸੀ।
ਨਾ ਮਿਲਣ ਤਾਂ ਆਈ ਸੀ, ਆ ਐਡਾ ਵੱਡਾ ਬੈਗ ਜਿਹਾ ਕਾਹਤੋਂ ਚੱਕ ਕੇ ਲਿਆਈ ਆ?
ਇਹਦੇ ਵਿੱਚ ਕੱਪੜੇ ਨੇ ਭਾਬੀ ਮੇਰੇ, ਹੁਣ ਸਰਦੀਆਂ ਨੇਗੀਆਂ, ਇਹਦੇ ਵਿੱਚ ਮੈਂ ਆਪਦੀਆਂ ਜਾਕਟਾਂ ਜੂਕਟਾਂ ਪਾ ਲਈ ਸੀ। ਕੀ ਹੋ ਗਿਆ ਭਾਬੀ?
ਨਾ ਫਿਰ ਸ਼ਾਮ ਨੂੰ ਮੁੜ ਜਾਏਂਗੀ?
ਨਾ ਭਾਬੀ, ਰਹਿ ਕੇ ਜਾਊਂਗੀ ਦੋ ਦਿਨ।
ਲੈ ਰਹਿਣ ਨੂੰ ਦੱਸ ਕੀ ਤੈਨੂੰ ਹੇਂਗੜਾ ਚੜਿਆ ਹੋਇਆਗਾ, ਹਜੇ ਆ ਚਾਰ ਦਿਨ ਤਾਂ ਹੋਏ ਨੇ ਤੈਨੂੰ ਗਈ ਨੂੰ।
ਤੈਨੂੰ ਖੁਸ਼ੀ ਨਹੀਂ ਹੋਈ ਭਾਬੀ ਵੀ ਮੈਂ ਆ ਗਈ?
ਹਮ, ਖੁਸ਼ੀ ਹੋਊ ਮੈਨੂੰ। ਚੱਲ ਠੀਕ ਆ, ਚੱਲ ਅੰਦਰ ਆਉਣੀ ਆ ਮੈਂ। ਅੱਛਾ, ਵੱਡੀ ਨੂੰ ਆਏ ਨਹੀਂ ਹੈਗਾ ਵੀ ਆਪਦੇ ਸਹੁਰੇ ਰਹਿ ਪਾ, ਚਾਰ ਦਿਨ ਕੱਟ ਲਾ, ਹੈਂ ਉੱਥੇ ਕੱਟਦੀ ਨਹੀਂ ਹੋਣੀ, ਚੱਕਦੀ ਆ ਚੁੰਨੀ ਇੱਧਰ ਨੂੰ ਭੱਜੇ ਆਉਂਦੀ ਹੈਗੀ, ਜਾਂਦੀ ਆ ਠੁੰਮਕ ਠੁੰਮਕ ਕਰਦੀ। ਮੇਰੀ ਗੱਲ ਸੁਣਨੀ, ਇੱਧਰ ਨੂੰ ਕਿੱਧਰ ਨੂੰ ਜਾਨੀ ਆਗੀ? ਉਹ ਪਿਆ ਸਟੋਰ, ਉੱਧਰ ਜਾ ਚੱਲ।
ਲੈ ਭਾਬੀ, ਹੁਣ ਮੈਂ ਉੱਥੇ ਕਿਵੇਂ ਪਾਉਂਗੀ?
ਨਾ ਅੱਛਾ, ਉੱਥੇ ਨਹੀਂ ਪੈਣਾ ਤੈਂ, ਇੱਧਰ ਮੇਰੇ ਵਾਲੇ ਕਮਰੇ 'ਚ ਪਵੇਂਗੀ ਹਨਾ। ਏਸੀ ਮੇਰੇ ਮਾਂ-ਬਾਪ ਦਾ ਦਿੱਤਾ ਹੋਇਆਗਾ।
ਚਲ ਕੋਈ ਨਾ ਭਾਬੀ, ਫਿਰ ਮੈਂ ਆਹ ਕਮਰੇ 'ਚ ਰਹਿ ਲੈਣੀ, ਹੁਣ ਮੈਂ ਸਟੋਰ 'ਚ ਥੋੜੀ ਪਾਉਂਗੀ।
ਤੈਨੂੰ ਵਿਆਹ ਦਾ ਵਰਤਾ, ਹੁਣ ਤੇਰਾ ਇੱਥੇ ਕੁਛ ਨਹੀਂ ਹੈਗਾ। ਉਹ ਸਟੋਰ 'ਚ ਬਹਿ ਜਾ ਚੁੱਪ ਕਰਕੇ, ਉੱਥੇ ਹੀ ਸਭ ਕੁਝ ਬੈਠੀ ਨੂੰ ਆ ਜਾਊਗਾ।
ਨਾ ਭਾਬੀ, ਉੱਥੇ ਦੇਖੀ ਇੰਨਾ ਗੰਦ ਪਿਆ ਗਾ, ਉੱਥੇ ਮੈਂ ਕਿਵੇਂ ਰਹੂੰਗੀ?
ਹਾਂ, ਇੱਥੇ ਤਾਂ ਤੈਨੂੰ ਗੰਦ ਲੱਗਦਾਗਾ, ਕੋਈ ਨਾ ਸਾਫ਼ ਕਰ ਲਈ, ਝਾੜੂ ਲਿਆ ਦਿੰਨੀ ਆ, ਸਫਾਈ ਕਰ ਲੈ।
ਬਾਹਲੀ ਗੰਦ ਵਾਲੀ ਆਈ ਆ।
ਫੇਰ ਕੀ ਹੋ ਜੂ ਭਾਬੀ ਜੇ ਮੈਂ ਆਹ ਕਮਰੇ 'ਚ ਪੈ ਜੂੰਗੀ? ਪਹਿਲਾਂ ਵੀ ਤਾਂ ਮੇਰਾ ਇਹੀ ਕਮਰਾ ਹੁੰਦਾ ਸੀ।
ਆਹੋ, ਉਦੋਂ ਤੋਂ ਕੁਮਾਰੀ ਸੀ, ਕੁਮਾਰੀ ਸੀ ਨਾ, ਉਦੋਂ ਤੱਕ ਹੀ ਧੀਆਂ ਦਾ ਘਰ ਹੁੰਦਾਗਾ। ਜਦੋਂ ਵਿਆਹ ਦਾ ਵਰਤਾ, ਹੁਣ ਤੇਰਾ ਇੱਥੇ ਕੁਛ ਨਹੀਂ ਹੈਗਾ। ਆਪਣੇ ਚੁੱਪ ਕਰਕੇ ਨਾ ਸਹੁਰੇ ਰਿਹਾ ਕਰ।
ਫੇਰ ਕੀ ਹੋ ਗਿਆ ਭਾਬੀ ਜੇ ਮੈਂ ਮਿਲਣ ਆ ਗਈ? ਤੂੰ ਇੰਨੇ ਗੁੱਸਾ ਕਾਹਤੋਂ ਕਰਦੀ ਆ?
ਨਾ ਜੇ ਤੈਨੂੰ ਇੰਨਾ ਪਤਾ ਵੀ ਭਾਬੀ ਗੁੱਸਾ ਕਰੂਗੀ, ਫਿਰ ਆਉਂਦੀ ਕੀ ਲੈਣ ਹੁੰਨੀ ਇੱਥੇ? ਬੜੇਵੇਂ ਲੈਣ ਆਉਣੀ ਆ। ਆ ਲੋਕਾਂ ਦੀਆਂ ਕੁੜੀਆਂ ਨੇ ਨੀ ਸਾਲ ਸਾਲ ਬਾਅਦ ਗੇੜਾ ਮਾਰਦੀਆਂ ਨੇ, ਇੱਕ ਤੂੰ ਆ ਤੀਜੇ ਦਿਨ ਚੱਕ ਕੇ ਚੁੰਨੀ ਭੱਜੇ ਆਉਣੀ ਆ।
ਫੇਰ ਕੀ ਆ ਭਾਬੀ, ਮੇਰੇ ਭਾਈ ਬੈਠੇ ਨੇ, ਮੇਰੇ ਭਤੀਜੇ ਬੈਠੇ ਨੇ, ਤੂੰ ਵੀ ਆ। ਮੈਂ ਉਰੇ ਨਹੀਂ ਆਊ, ਮੈਂ ਹੋਰ ਕਿੱਥੇ ਜਾਊਂਗੀ?
ਨੀ ਤੇਰਾ ਘਰ ਉੱਥੇ ਚੰਗੀ ਭਲੀ, ਤੇਰੇ ਸੱਸ, ਤੇਰਾ ਸਹੁਰਾ, ਤੇਰਾ ਬੰਦਾ, ਸਾਰਾ ਕੁਝ ਤਾਂ ਹੈ ਇੱਥੇ। ਦੱਸ ਤੇਰਾ ਕੀ ਆ ਹੁਣ? ਜਦੋਂ ਸਾਡਾ ਜੀ ਕਰੂ ਨਾ, ਅਸੀਂ ਮਿਲਣ ਆ ਜਾਇਆ ਕਰਾਂਗੇ ਤੈਨੂੰ। ਊਈਂ ਨਾ ਚੱਕ ਕੇ ਮੂੰਹ ਰਾਹਾਂ 'ਚ ਫਿਰੀ ਜਾਇਆ ਕਰ।
ਹੁਣ ਤੇਰੇ ਕਹਿਣ ਦਾ ਮਤਲਬ ਆ ਭਾਬੀ ਵੀ ਮੈਂ ਆਪਦੇ ਭਾਈਆਂ ਦਾ ਘਰ ਛੱਡਦਾ, ਮੈਂ ਆਵਾਂ ਨਾ?
ਆ ਦੇ ਨੀ ਭੈਣੇ, ਤੈਨੂੰ ਕਿਹੜਾ ਜਿੱਤ ਲੂਗਾ? ਜਾ ਬਹਿ ਜਾ ਅੰਦਰ ਜਾ ਕੇ। ਇੱਥੇ ਹੀ ਮੇਰੇ ਨਾਲ ਹੀ ਹੁਣੀ ਆਡਾ ਬੰਨ ਲਿਆ।
ਮੈਂ ਤਾਂ ਕਾਹਨੂੰ ਵੱਢਿਆ ਭਾਬੀ, ਤੂੰ ਹੀ ਨਹੀਂ ਜਰਦੀ ਮੈਨੂੰ।
ਆਹੋ, ਜਰਦੀ ਨਹੀਂ ਹੁਣ ਇਹਨੂੰ। ਹੁਣ ਆ ਇੱਥੇ ਅੱਗ ਲੱਗਣਾ, ਇਹ ਬਰੋਟਾ ਲੱਗੂ ਮੇਰੇ ਮੱਥੇ। ਆਈ ਨਹੀਂ ਹੈਗਾ ਜੈ ਵੱਡੀ ਨੂੰ ਵੀ ਉੱਥੇ ਰਹਿ ਲਵਾਂ।
ਦੇਖ ਲਾ, ਭਾਬੀ ਵੀ ਜਮਾਂ ਹੱਦ ਕਰਦੀ ਆ। ਚਲ ਕੋਈ ਨਾ, ਮੈਨੂੰ ਲੱਗਦਾ ਨਾ ਭਾਬੀ ਨੂੰ ਪਤਾ ਲੱਗ ਗਿਆ ਵੀ ਮੈਂ ਲੜ ਕੇ ਆਈ ਆ, ਤਾਂ ਹੀ ਮੇਰੇ ਨਾਲ ਇਦਾਂ ਦਾ ਵਿਵਹਾਰ ਕਰੀ ਜਾਂਦੀ ਆ। ਹੁਣ ਮੈਂ ਵੀਰੇ ਨੂੰ ਨਹੀਂ ਦੱਸਦੀ, ਨਹੀਂ ਤਾਂ ਇਹਨਾਂ 'ਚ ਕਲੇਸ਼ ਪਊਗਾ। ਮੈਂ ਐਂ ਕਹਿ ਦੂੰਗੀ ਵੀ ਮੈਨੂੰ ਏਸੀ 'ਚ ਪੈਣ ਦੀ ਆਦਤ ਨਹੀਂ, ਮੈਂ ਇੱਥੇ ਰਹੂੰਗੀ ਵੀਰੇ। ਪਰ ਮੈਂ ਚਲ ਕੋਈ ਨਾ, ਕੁਛ ਨਹੀਂ ਹੁੰਦਾ, ਮੰਜਾ ਡਾਵਾਂ।
ਲੈ ਐ ਨੀ ਵੀ ਇਹਨੂੰ ਧੁੱਪੇ ਪਾ ਦੇਵਾਂ, ਇੱਥੇ ਹੀ ਸੁੱਟ ਜੂ।
ਐ ਕਰੀ, ਇਹ ਤਾਂ ਕਰੀ ਬਾਅਦ ਚੋਂ।
ਹਾਂ।
ਮੈਂ ਚਲਾ ਕੇ ਆਇਆ ਮੋਟਰ, ਕਿਆਰਾ ਭਰ ਜੂਗਾ, ਮੈਨੂੰ ਰੋਟੀ ਲਿਆ ਪਾ ਕੇ, ਰੋਟੀ ਖਾ ਲਈਏ ਫਿਰ।
ਬੇ ਗੱਲ ਸੁਣ ਲੈ ਮੇਰੀ, ਮੈਥੋਂ ਨੀ ਆਏ ਦੁੱਪਣਾ ਲੈਂਦੀਆਂ ਹੈਗੀਆਂ, ਬਥੇਰੀਆਂ ਖਵਾਤੀਆਂ ਹੁਣ ਤੱਕ। ਉਹ ਬੈਠੀ ਆ ਆਈ ਕਾਲੇ ਮੂੰਹ ਵਾਲੀ, ਉਹਨੂੰ ਕਹਿ ਦੇ ਬਣਾ ਦੂਗੀ।
ਕੌਣ?
ਤੇਰੀ ਮੂੰਹ ਬੋਲੀ ਭੈਣ, ਹੋਰ ਕੌਣ ਹੈ?
ਅੱਛਾ ਅੱਛਾ, ਭੈਣ ਆਈ ਐ। ਫਿਰ ਐ ਕਿਉਂ ਬੋਲਦੀ ਐ ਤੂੰ?
ਲੈ। ਆਹੋ, ਪਾ ਲਾ ਜੱਫੀਆਂ ਜਾ ਕੇ ਉਹਨੂੰ, ਹੇਂਗੜਾ ਚੜਿਆ ਹੋਇਆ ਤੈਨੂੰ।
ਕਹਿੰਦੀ ਤੂੰ ਮੈਨੂੰ ਤਾਂ ਬੋਲਦੇ, ਉਹਨੂੰ ਤਾਂ ਨਾ ਬੋਲ, ਚਾਰ ਦਿਨ ਆਈ ਐ ਕੁੜੀ।
ਬੇ ਲੋਕਾਂ ਦੀਆਂ ਕੁੜੀਆਂ ਨੇ ਦੇਖ ਕਿਵੇਂ ਆਪਦੇ ਘਰੇ ਰੰਗੀ ਬਸਦੀਆਂ ਨੇ, ਇਹਨੂੰ ਦੱਸ ਉੱਥੇ ਕੀ ਕਮੀ ਆ? ਜੇ ਵੱਡੀ ਜਦੀ ਆ ਜਾਂਦੀ ਆ ਮੂੰਹ ਚੱਕ ਕੇ ਇੱਥੇ।
ਤੇ ਫਿਰ ਉਹਦੇ ਮਾਪੇ ਦਾ ਘਰ ਐ, ਉਹਦਾ ਹੀ ਬਰਾਬਰ ਦਾ ਹਿੱਸਾ ਐ, ਕਿਉਂ ਬੋਲਦੀ ਐ?
ਬੇ ਬੇ ਮੂੰਹ ਬੰਦ ਕਰ ਲਾ, ਆ ਹਿੱਸਾ ਹਿੱਸਾ ਕਰ ਦਾਂਗਾ, ਹੋਰ ਨਾ ਮੂੰਹੋਂ ਫੁੱਟਦੀ ਫਿਰ ਇੱਥੇ ਬਹਿ ਜਾਊਗੀ ਲੱਤਾਂ ਨਸਾੜ ਕੇ, ਕਹੂਗੀ ਮੈਨੂੰ ਤਾਂ ਹਿੱਸਾ ਦਵੋ, ਫੇਰ ਕਰ ਲਈ ਜਿਹੜਾ ਕੁਛ ਕਰ ਦਾਂਗਾ।
ਇਹ ਐ ਨਹੀਂ ਕਰਿਆ ਕਰਦੇ, ਤੂੰ ਵੀ ਕਿਸੇ ਦੀ ਕੁੜੀ ਐ।
ਬੇ ਗੱਲ ਸੁਣ ਲੈ, ਮੈਂ ਵੀ ਕਿਸੇ ਦੀ ਕੁੜੀ ਆਂ, ਆ ਤਾਂ ਤੈਂ ਮੂੰਹੋਂ ਬੋਲਤਾ, ਪਰ ਮੇਰੇ ਵਰਗੀ ਉਹ ਕਿੱਥੇ ਬਣ ਜੂ? ਮੇਰੇ ਤਾਂ ਉਹ ਪੈਰ ਦੀ ਜੁੱਤੀ ਵਰਗੀ ਵੀ ਨਹੀਂ ਬਣ ਸਕਦੀ।
ਉੱਥੇ ਜਾ ਕੇ ਵੀ ਤੂੰ ਆਹੀ ਕੁਛ ਕਰਦੀ ਐ, ਉੱਥੇ ਤੇਰੀ ਭਾਬੀਆਂ ਨਾਲ ਸਿੰਘ ਫਸਾ ਲੈਨੀ ਐ। ਉੱਥੋਂ ਕਿਹੜਾ ਤੇਰੇ ਭਾਈ ਦਾ ਫੋਨ ਨਹੀਂ ਆਉਂਦਾ? ਉੱਥੋਂ ਵੀ ਆਉਂਦਾ, ਕਹਿੰਦੀ ਉਰੇ ਵੀ ਆਹੀ ਕੰਮ ਕਰਦੇ ਐ।
ਲੈ ਤੈਨੂੰ ਕਹਿੰਦੇ ਨੇ ਉਹ ਹਨਾ, ਤੂੰ ਹੈਗਾ ਨਾ ਵੱਡਾ ਡੀਸੀ ਦਾ ਪੁੱਤ ਵੀ ਸਮਝੌਤਾ ਕਰਾ ਕੇ ਆਉਣਾਗਾ।
ਮੈਂ ਤੈਨੂੰ ਇੱਕ ਗੱਲ ਕਹਿਣਾ, ਨਾਲੇ ਤਾਂ ਜਾ ਕੇ ਕਰਾਇਆ ਉਹਨਾਂ ਦੀ ਜ਼ਮੀਨ ਨਾ, ਨਾਲੇ ਜਾ ਚਾਰ ਦਿਨ ਲਾਇਆ ਆਈ। ਹਾਂ
ਮੈਂ ਨਹੀਂ ਜਾਂਦੀ ਹੈਗੀ, ਮੇਰੇ ਤਾਂ ਭਾਈ ਭਰਜਾਈ ਮੈਨੂੰ ਤਾਂ ਨਾ ਚੰਦ ਵਾਂਗੂ ਉਡੀਕਦੇ ਨੇ ਵੀ ਸਾਡੀ ਭੈਣ ਕਦੋਂ ਆਵੇ। ਆ ਇੱਕ ਇਹ ਆ ਪਿੱਛੋਂ ਪੈਣੀ, ਜਦੋਂ ਆ ਜਾਂਦੀ ਆ ਕਲਹਿਣੀ, ਮੇਰੇ ਤਾਂ ਨਾ ਘਰ ਦਾ ਸੱਤਿਆਨਾਸ਼ ਕਰ ਦਿੰਦੀ ਆ, ਕਿਹੋ ਜੀ ਇਹ ਪੁੱਠੇ ਪੈਰਾਂ ਵਾਲੀ।
ਜ਼ਮੀਨ ਨੌ ਕਰਾਈ ਬੈਠੀ ਐ ਨਾ, ਤਾਂ ਕਰਕੇ ਐ ਬੋਲਦੀ ਐ। ਆਪਦੇ ਜ਼ਮੀਨ ਨੌ ਕਰਾ ਰੱਖੀ ਜ਼ਮੀਨ ਜਿਹੜੀ, ਉਹ ਬੋਲਦੀ ਐ।
ਕੋਈ ਨਾ, ਜੇ ਜ਼ਮੀਨ ਨਾ ਕਰਾ ਲਈ ਨਾ, ਆ ਜਦੀ ਦੋ ਮਹੀਨੇ ਨਹੀਂ ਪੈਣ ਦਿੰਦੇ, ਜਦੀ ਕਹਿ ਦਿੰਦੀ ਆ ਵੀ ਭਾਬੀ ਸੰਧਾਰਾ ਲੈ ਕੇ ਆ ਜਾਓ। ਆ ਅੱਗ ਲੱਗਣਾ ਤੀਆਂ ਦਾ ਸੰਧਾਰਾ ਦਿੱਤਾ, ਜਦੀ ਕਹਿੰਦੀ ਆਹ ਦੀਵਾਲੀ ਦੁਸਹਿਰਾ ਆ ਗਿਆ ਫੇਰ ਦੇ ਜਾਓ।
ਕੋਈ ਨੀ ਕੋਈ ਨੀ, ਤੈਨੂੰ ਉਦਣ ਪਤਾ ਲੱਗੂ ਜਿੱਦਣ ਉਦਣ ਮੈਂ ਇਹਦੇ ਕਰਾਤੀ ਨਾ ਹਿੱਸੇ ਬੈਠਦੀ, ਫਿਰ ਤੈਨੂੰ ਪਤਾ ਲੱਗੂਗਾ।
ਹਾਂ ਬੇ ਬਹਿ ਜਾ, ਬੇ ਬਹਿ ਜਾ, ਕਰਾ ਦੇਂਗਾ ਤੂੰ ਹਿੱਸੇ, ਫਿਰ ਇੱਥੋਂ ਫਿੜੀ ਫਿਰ ਡੰਡੇ ਵਜਾਉਂਦਾ ਮਗਰੋਂ।
ਮੈਂ ਤੈਨੂੰ ਮੈਂ ਤੈਨੂੰ ਇੱਕ ਗੱਲ ਕਹਿਣਾ, ਤੂੰ ਮੇਰੀ ਭੈਣ ਨੂੰ ਨਾ ਕੁਛ ਕਹਿ, ਹੋਰ ਭਾਵੇਂ ਜੋ ਮਰਜ਼ੀ ਕਰ ਲੈ। ਮੈਂ ਤੈਨੂੰ ਕਦੇ ਨਹੀਂ ਬੋਲਿਆ, ਤੂੰ ਮੇਰੇ ਤੇ ਜੋ ਜ਼ੁਲਮ ਕਰਦੇ ਕਰੀ ਚੱਲ, ਪਰ ਉਹਨੂੰ ਨਾ ਬੋਲ ਕੁੜੀ ਨੂੰ। ਉਹ ਚਾਰ ਦਿਨ ਆਈ ਆ, ਉਹਨੂੰ ਸੌਖੇ ਲਾ ਲੈਣ ਤੇ ਜਿੰਨ ਤੇਥੋਂ ਨਹੀਂ ਦਿੱਕਤ ਆਉਂਦੀ ਜਾ ਕੇ ਆਪਦਾ ਚਾਰ ਦਿਨ ਪੇਕੇ ਵਗ ਜਾ, ਉਰੇ ਆਪੇ ਬਣਾ ਲੂਗੀ ਰੋਟੀਆਂ।
ਮੇਰੀ ਗੱਲ ਸੁਣ ਲਾ, ਮੈਥੋਂ ਨੀ ਰੋਟੀਆਂ ਲੈਂਦੀਆਂ ਹੈਗੀਆਂ, ਠੀਕ ਹੈ?
ਹਾਂ
ਉਹਨੂੰ ਕਹਿ ਦੇ ਕਿ ਜੇ ਆਉਣਾ ਤਾਂ ਇੱਕ ਅੱਧਾ ਦਿਨ ਵਾਸਤੇ ਆ, ਇੱਥੇ ਅਸੀਂ ਨੀ ਚਾਰ ਚਾਰ ਦਿਨ ਰੱਖ ਸਕਦੇ।
ਉਹ ਚੰਗਾ, ਉੱਚੀ ਨਾ ਬੋਲ, ਕੁੜੀ ਨੂੰ ਸੁਣ ਲਿਆ ਕੁੜੀ ਔਖਾ ਹੋ ਜਾਊਗਾ।
ਵੇ ਵਧੀਆ, ਮੈਂ ਤਾਂ ਕਹਿੰਦੀ ਆ ਸੁਣ ਲਵੇ, ਉਜੜੇ ਇੱਥੋਂ। ਜੇ ਚੰਗੀ ਹੋਵੇ ਤਾਂ ਆਪਣੇ ਸਹੁਰਿਆਂ ਦੇ ਨਾਲ ਬਸੇ, ਚੱਕ ਕੇ ਮੂੰਹ ਤੁਰੇ ਆਉਂਦੀ ਆ ਜਿਹੜੀ।
ਉਹ ਚੰਗਾ, ਤੇਰੇ ਨਾਲ ਕੌਣ ਮੱਥਾ ਲਾਵੇ, ਮੈਂ ਮੇਰੀ ਭੈਣ ਲਵੇ ਜਾਂਦਾ।
ਹਾਂ ਜਾ ਜਾ, ਉਹਨੂੰ ਪਾ ਲਾ ਜੱਫੀਆਂ ਜਾ ਕੇ ਛੇਤੀ। ਭੈਣ ਕੋਲੇ ਜਾਨਾ, ਦੇਖ ਤਾਂ ਸਹੀ ਕਿਵੇਂ ਬੋਲਦਾਗਾ। ਨੀ ਦੇਖ ਮੈਨੂੰ ਤਾਨੇ ਦਿੰਦਾ ਵੀ ਤੂੰ ਆਪਦੇ ਪੇਕਿਆਂ ਦੇ ਐਂ ਕਰਦੀਆਂ ਬਾਹ ਕਰਦੀਆਂ ਜਾ ਕੇ। ਕੋਈ ਨਾ, ਮੇਰੀ ਵੀ ਭਰਜਾਈ ਦਾ ਫੋਨ ਆਉਣ ਤੇ ਸਹੀ, ਉਹਦੀ ਤਾਂ ਮੈਂ ਬੱਦਰੀ ਬਣਾਉਂਗੀ, ਉਹ ਵੀ ਕੀ ਜਾਣੂਗੀ। ਹੂੰ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਈ ਕਮਲ?
ਹਾਂ ਬਈ, ਤੂੰ ਕਿੱਥੇ ਗਿਆ ਹੋਇਆ ਸੀ?
ਹੋਰ? ਮੈਂ ਖੇਤ ਜਾ ਰਿਹਾ ਸੀ, ਕਣਕ ਰਮਾਨ ਲੱਗ ਰਿਹਾ ਸੀ। ਉਰੇ ਕਿਉਂ ਬੈਠੇ? ਨਾਲੇ ਤੂੰ ਉੱਧਰ ਬੈਠਾ ਜਾ।
ਲੈ ਕਮਲਾ ਹੋ ਗਿਆ ਵੀਰੇ, ਮੰਮੀ ਦੀਆਂ ਯਾਦਾਂ ਜੁੜੀਆਂ ਨੇ ਕਮਰੇ ਨਾਲ, ਮੇਰਾ ਨਾ ਇਹ ਚ ਜੀ ਲੱਗਦਾ।
ਉਹ ਕੋਈ ਨਾ, ਮੰਮੀ ਦੀਆਂ ਯਾਦਾਂ ਤਾਂ ਸਾਰੇ ਘਰ ਨਾਲ ਹੀ ਨੇ। ਹੈ
ਨਹੀਂ ਉਹ ਤੈਨੂੰ ਪਤਾ ਨਹੀਂ ਵੀ ਮੰਮੀ ਆਪਣੀ ਉਰੇ ਬੈਠੀ ਹੁੰਦੀ ਸੀ, ਫਿਰ ਮੈਨੂੰ ਨਾ ਸਕੂਨ ਮਿਲ ਜਾਂਦਾ ਕਮਰੇ 'ਚ ਆ ਕੇ।
ਹਾਂ ਇਹ ਤਾਂ ਹੈ। ਤੇ ਕਿਵੇਂ ਨੇ ਉੱਥੇ ਤੇਰੇ ਸਹੁਰੇ?
ਸਾਰੇ ਵਧੀਆ ਵੀਰੇ।
ਸਾਰੇ ਵਧੀਆ ਨੇ?
ਹਾਂ।
ਕੋਈ ਲੜਾਈ ਲੜੂਈ ਤਾਂ ਨਹੀਂ ਹੋਈ?
ਲੈ ਤੇਰੇ ਹੁੰਦਿਆਂ ਭਲਾ ਕੋਈ ਲੜ ਲੂ ਮੇਰੇ ਨਾਲ?
ਨਾ ਨਾ, ਇਹ ਤਾਂ ਗੱਲ ਹੈ। ਹੁਣ ਰਹਿ ਕੇ ਜਾਏਂਗੀ?
ਹਾਂ ਵੀਰੇ, ਮੈਂ ਦੋ ਦਿਨ ਲਾ ਕੇ ਜਾਊਂਗੀ।
ਕੋਈ ਦੇਖ ਲੈ, ਕੋਈ ਦੁੱਖ ਤਕਲੀਫ ਹੋਵੇ, ਕੋਈ ਗੱਲ ਹੋਵੇ, ਕਿਸ ਕਿਹਾ ਹੋਵੇ ਕਿਸੇ ਨੇ।
ਮੈਂ ਨਾ ਤੇਰੇ ਹੁੰਦੇ ਕੌਣ ਕਹਿ ਦੂ ਮੈਨੂੰ ਕੁਛ ਵੀਰੇ?
ਹੈਂ? ਕੋਈ ਚੀਜ਼ ਦੀ ਲੋੜ ਹੋਵੇ ਤੈਨੂੰ ਦੱਸ ਦੇ ਸੰਗੀ ਨਾ।
ਨਾ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਬਾਈ।
ਹੈ?
ਨਾ ਨਾ।
ਕੋਈ ਚੀਜ਼ ਕੋਈ ਵੀ, ਕਈ ਵਾਰੀ ਕਈ ਵਾਰੀ ਸਹੁਰੇ ਤੰਗ ਕਰਦੇ ਹੁੰਦੇ ਨੇ, ਮੈਨੂੰ ਦੱਸ ਦੇ।
ਲੈ, ਸਹੁਰਿਆਂ ਦੀ ਐਸੀ ਦੀ ਤੈਸੀ, ਜਦੋਂ ਮੇਰਾ ਗਾਡਰ ਵਰਗਾ ਭਰਾ ਮੇਰੇ ਨਾਲ ਖੜਾ, ਫੇਰ ਮੇਰੇ ਸਹੁਰੇ ਕਿਵੇਂ ਤੰਗ ਕਰ ਦੇਣਗੇ?
ਹੈਂ? ਅੱਛਾ। ਹਾਂ, ਇਹ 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 ਤਾਂ ਇਹ ਤਾਂ ਹੈ ਮੇਰੀ ਭੈਣੇ, ਇਹ ਤਾਂ ਗੱਲ ਹੈ।
ਹਾਂ
ਚੱਲ ਕੋਈ ਨਹੀਂ, ਲੈ ਤੂੰ ਐ ਕਰ, ਤੂੰ ਚਾਹ ਬਣਾ, ਉਹ ਤੇਰੀ ਭਾਬੀ ਦਾ ਸਿਰ ਜਿਹਾ ਦੁਖਦਾ ਹੈ, ਮੈਂ ਚਾਹ ਪੀ ਲਾਂ, ਚਾਹ ਪੀ ਕੇ ਫਿਰ ਰੋਟੀ ਖਾ ਕੇ ਨਾ ਮੈਂ ਖੇਤ ਜਾਣਾ।
ਹਾਂ ਵੀਰੇ, ਮੈਂ ਬਣਾਉਣੀ ਆ ਚਾਹ।
ਹਾਂ, ਕੀ ਦੱਸਾਂ ਭੈਣੇ, ਮੈਨੂੰ ਸਾਰੀ ਪਤਾ ਤੇਰੇ ਦੁੱਖਾਂ ਦਾ। ਇਹ ਮਲੰਗਣੀ ਬੈਠੀ ਆ ਉਰੇ, ਤੇਰਾ ਮੂੰਹ ਪੜ ਕੇ ਦੱਸ ਦਿੰਦਾ ਮੈਂ ਤੇਰਾ ਕੀ ਦੁੱਖ ਹੈ, ਇੱਕ ਬੋਲ ਨਹੀਂ ਸਕਦੇ। ਚੱਲ ਕਣਕ ਰਮਾ ਕੇ ਫਿਰ ਪੁੱਛੂ ਇਹਨੂੰ ਰਾਤ ਨੂੰ ਵਿਚਾਰੀ ਨੂੰ, ਭਲੋ ਕੇ ਜੇ ਦੱਸੂਗੀ।
ਲੈ, ਮੈਂ ਤਾਂ ਅੱਜ ਚੌਲ ਹੀ ਬੂ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ। ਹੋਰ ਨੀ ਮੇਰਾ ਭਰਾ ਆ ਰਿਹਾ ਹੈ। ਹੋਰ ਵੀਰੇ ਤੂੰ ਦੱਸ ਕਿਵੇਂ ਆ, ਠੀਕ ਆ?
ਮੈਂ ਤਾਂ ਠੀਕ ਹੈ ਭੈਣੇ।
ਲੈ ਅੱਜ ਕਿੱਧਰੋਂ ਚੰਦ ਚੜਿਆ ਸੀ ਵੀ ਮੇਰਾ ਭਾਈ ਆ ਗਿਆ ਹੈ?
ਭੈਣੇ ਮੈਂ ਤਾਂ ਆਉਣਾ ਤੀ।
ਵੇ ਮੇਰੀ ਗੱਲ ਸੁਣ ਲੈ, ਆ ਦੇਖ ਲੈ, ਕਹਿੰਦੇ ਹੁੰਦੇ ਆ ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਨੇ, ਫੇਰ ਵੀ ਮੇਰੇ ਨਾਲ ਦਾ ਜੰਮਿਆਗਾ।
ਇਹਦਾ ਗੱਲ।
ਤੈਨੂੰ ਚੌਲ ਬਾਹਲੇ ਪਸੰਦ ਨੇ ਨਾ, ਆ ਦੇ ਲੈ ਅੱਜ ਮੈਂ ਚੌਲ ਹੀ ਬਣਾਉਣ ਲੱਗੀ ਸੀਗੀ।
ਭੈਣੇ ਬਹੁਤ ਜੀ ਕਰ ਰਿਹਾ ਤੀ ਚੌਲ ਖਾਣ ਦਾ, ਮੈਂ ਕਿਹਾ ਜਾਣ ਦੇ ਭੈਣ ਲਵੇ ਜਾ ਕੇ ਖਾ ਕੇ ਆਉਂਗਾ।
ਚੱਲ ਨਾਲ ਤਾਂ ਤੈਨੂੰ ਮੈਂ ਵਧੀਆ ਜੇ ਇੰਨੇ ਸਵਾਦ ਚੌਲ ਬਣਾ ਕੇ ਦਊਂਗੀ ਨਾ, ਤੂੰ ਤਾਂ ਉਂਗਲਾਂ ਚੱਟਦਾ ਰਹਿ ਜਾਏਗਾ।
ਹਾਂ।
ਹਾਂ ਹੋਰ ਦੱਸ, ਸਾਰੇ ਠੀਕ ਠਾਕ ਸੀ?
ਸਾਰੇ ਠੀਕ ਨੇ, ਬੀਬੀ ਬਸ ਥੋੜੀ ਬਿਮਾਰ ਹੋ ਰਹੀ ਤੀ।
ਅੱਛਾ ਆਹੋ, ਹੁਣ ਆ ਮੂਹਰੇ ਠੰਡਾਂ ਆ ਜਾਣੀਆਂ ਨੇ, ਉਹਦੇ ਗੋਡੇ ਗਿੱਟੇ ਦੁਖਦੇ ਰਹਿੰਦੇ ਨੇ, ਉਹਨੂੰ ਵੀ ਦਵਾਈ ਦਵੂਈ ਦਵਾ ਦਿਆ ਕਰ।
ਹਾਂ ਚੱਲ ਉਹ ਤਾਂ ਭੈਣੇ ਦਵਾਇਆ ਮੈਂ ਦਵਾਈ ਤਾਂ, ਤੇ ਮੈਨੂੰ ਭੈਣੇ ਥੋੜੇ ਕੁ ਪੈਸਿਆਂ ਦੀ ਲੋੜ ਸੀ।
ਅੱਛਾ ਲੈ ਬੇ ਵੀਰਾ, ਤੂੰ ਮੈਨੂੰ ਕਹਿ ਤਾਂ ਸਹੀ, ਤੇਰੇ ਲਈ ਤਾਂ ਮੈਂ ਆਪਣੀ ਜਾਨ ਹਾਜ਼ਰ ਕਰ ਦੂੰ।
ਫਿਰ ਐਂ ਕਰ ਭੈਣੇ, ਪੰਜ ਕੁ ਹਜ਼ਾਰ ਰੁਪਏ ਦੇ ਦੇ ਜੇ ਹੈਗਾ।
ਲੈ ਕਹਿੰਦਾ ਪੰਜ ਹਜ਼ਾਰ, ਵੇ ਪੰਜ ਹਜ਼ਾਰ ਦਾ ਵੀ ਕੋਈ ਦੇਣਾ ਲੈਣਾ ਹੁੰਦਾ? ਤੂੰ ਮੈਨੂੰ ਐਂ ਦੱਸ, ਹੋਰ ਜੇ ਕੋਈ ਬਾਅਦ ਘਾਟਾ ਤਾਂ ਵੀ ਦੱਸ ਦੇ, ਮੈਂ ਤਾਂ ਤੈਨੂੰ ਦਸ ਹਜ਼ਾਰ ਦੇ ਦੂੰ।
ਚੱਲ ਦਸ ਹਜ਼ਾਰ ਦੇ ਦੇ ਭੈਣੇ।
ਹਾਂ ਵੇ ਨਾਲੇ ਤੈਨੂੰ ਪਤਾ ਹੀ ਹੈਗਾ, ਤੇਰੇ ਬਾਈ ਕੋਲ ਨਾ ਮੂੰਹੋਂ ਫੁੱਟਦੀ ਹਾਂ ਵੀ ਮੈਂ ਭੈਣ ਤੋਂ ਪੈਸੇ ਲੈ ਕੇ ਆਈ ਆਂ। ਉਹ ਤਾਂ ਮੇਰੇ ਹੱਥ ਦੀ ਸਫਾਈ ਦਿਖਾ ਦਿਖਾ ਕੇ ਰੱਖੇ ਹੋਏ ਨੇ।
ਭੈਣੇ ਤੂੰ ਵੀ ਜਮਾ ਮੇਰੇ ਵਰਗੀ ਆ।
ਲੈ ਕਹਿੰਦਾ ਮੇਰੇ ਵਰਗੀ, ਵੀ ਜਦੋਂ ਮੇਰਾ ਤੇ ਖੂਨ ਹੈ ਤੇਰਾ ਇੱਕ ਹੈਗਾ, ਫਿਰ ਭੈਣ ਵੀ ਮੈਂ ਤੇਰੀ ਹੋਈ ਆ।
ਫਿਰ ਤੈਨੂੰ ਇਸੇ ਗੱਲੋਂ ਤਾਂ ਇੱਥੇ ਵਿਆਹਿਆ ਤੀ।
ਹਾਂ ਵੇ ਵੀਰਾ ਸੱਚੀ, ਤਾਂ ਹੀ ਤਾਂ ਮੈਂ ਤਰ ਤਰ ਭੁੱਲਦੀ ਆ, ਦੇਖ ਲੈ ਤੇਰੇ ਸਾਹਮਣੇ।
ਭੈਣੇ ਇਹ ਤਾਂ ਬੰਦਾ ਏ ਝੁੱਡੂ ਜਾ, ਇਹਨੂੰ ਆਪਣੀਆਂ ਸਕੀਮਾਂ ਦਾ ਕੀ ਪਤਾ ਲੱਗਦਾ।
ਵੇ ਵੀਰਾ ਤੁਹਾਡੇ ਲਈ ਮੈਂ ਜਿਉਣੀ ਆ, ਤੁਹਾਨੂੰ ਦੇਖ ਦੇਖ ਜਿਉਣੀ ਆ ਮੈਂ ਤਾਂ। ਮੈਂ ਤਾਂ ਕਦੋਂ ਰਾਹਾਂ ਵੱਲ ਦੇਖਦੀ ਰਹਿਨੀ ਆ ਵੀ ਮੇਰਾ ਭਾਈ ਆਊਗਾ, ਮੇਰਾ ਭਾਈ ਗੇੜਾ ਮਾਰ ਕੇ ਜਾਊਗਾ। ਜਿੱਦਣੇ ਮੈਂ ਤੂੰ ਤੈਨੂੰ ਦੇਖ ਲੈਣੀ ਆ ਨਾ, ਮੇਰਾ ਤਾਂ ਸੇਰ ਖੂਨ ਭਰ ਜਾਂਦਾ। ਹਾਂ ਹੁਣ ਤੂੰ ਐਂ ਦੱਸ, ਤੇ ਚੱਲ ਤੇਰਾ ਬਾਈ ਬਣਾ ਪਹਿਲਾਂ ਖੇਤੋਂ ਆ ਜਾਵੇ, ਪਹਿਲਾਂ ਮੈਂ ਤੈਨੂੰ ਪੈਸੇ ਫੜਾ ਦਵਾਂ।
ਹਾਂ ਭੈਣੇ, ਛੇਤੀ ਲਿਆ ਪੈਸੇ।
ਹਾਂ ਹਾਂ, ਚਾਹ ਤਾਂ ਤੈਨੂੰ ਮੈਂ ਬਾਅਦ ਚ ਬਣਾ ਕੇ ਦਊਂਗੀ, ਠੀਕ ਆ?
ਠੀਕ ਹੈ ਭੈਣੇ।
ਹਾਂ, ਬੈਠ ਤੂੰ ਇੱਥੇ।
ਭੈਣ ਦਾ ਖਸਮ ਇੱਧਰੋਂ ਨਾ ਆ ਜੇ ਕਿਧਰੇ ਹੁਣ। ਭੈਣੇ ਛੇਤੀ ਆ ਜਾ।
ਬੇ ਆ ਗਈ, ਬੇ ਆ ਗਈ। ਆ ਲੈ ਫੜ ਦਸ ਹਜ਼ਾਰ ਆ। ਪਾਲਾ ਵੇ, ਵੇ ਪਾਲਾ ਜਲਦੀ, ਉਹ ਆ ਗਿਆ। ਲੈ
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਠੀਕ ਹੈ, ਚਾਹ ਲੈ ਕੇ ਆ।
ਠੀਕ ਹੈ।
ਚਾਹ ਤਾਂ ਮੈਂ ਲਿਆਉਣੀ ਆ ਜੀ, ਇਹਨਾਂ ਨੂੰ ਤਾਂ ਵਿਚਾਰ ਨੂੰ ਹਜੇ ਮੈਂ ਪਾਣੀ ਵੀ ਨਹੀਂ ਪੁੱਛਿਆ ਹੈਗਾ।
ਹੋਰ ਅਸੀਂ ਤਾਂ ਕਾਹਨੂੰ ਕੁੜੀ ਕੇ ਘਰ ਕਾ ਪਾਣੀ ਪੀਏ, ਮੇਰੇ ਸਾਲੇ ਸਾਰਾ ਮੇਰਾ ਘਰ ਖਾ ਗਏ।
ਸਾਡੇ ਨਹੀਂ ਆਇਆ ਹੈਗਾ, ਸਾਡੇ ਤਾਂ ਕੁੜੀ ਦੇ ਘਰ ਦਾ ਪਾਣੀ ਵੀ ਨਹੀਂ ਪੀਂਦੇ।
ਆ ਮੇਰੇ ਸਾਲੇ ਤਾਂ ਨੇ ਛੋੜਿਆ ਗਿਆ ਇੱਟਾਂ ਤੱਕ ਮੇਰੀਆਂ ਢੋਹ ਦੀਆਂ। ਜੇ ਕਿਤੇ ਮੇਰੇ ਲਵੇ ਤੋਪ ਹੋ ਨਾ, ਤਾਰੇ ਸਾਰਾ ਪਿੰਡ ਪੇ ਚਲਾ ਦੂੰ, ਔਰ ਤਾਰੇ ਲਾਣੇ ਪੇ ਚਲਾ ਦੂੰ ਪਹਿਲਾਂ, ਫਿਰ ਤਾਰੇ ਘਰ ਪੇ ਚਲਾ ਦੂੰ, ਕੋਈ ਨਾ ਬਚੇ।
ਐ ਨਹੀਂ ਫਿਰ ਸਾਡਾ ਲਾਣਾ ਖਤਮ ਹੁੰਦਾ ਹੈਗਾ। ਕਿਹੜੀਆਂ ਤੋਪਾਂ ਦੀਆਂ ਗੱਲਾਂ ਕਰਦਾ
ਗਾਹਾਂ ਭੈਣ ਦੀ ਗ੍ਰੇਟ ਖਾਲੀ ਕੇ ਲਾਣੇ ਚੋਂ ਤੁਸੀਂ ਉਹੀ ਗੱਲਾਂ।
ਆ? ਗ੍ਰੇਟ ਗਲੀ ਕੀ ਰੀਸ ਕਰੂ ਸਾਡੀ?
ਆ ਮੱਲੀ ਮੇਰਾ ਸਾਲਾ ਸਾਰਾ ਕੁਝ ਢੋ ਲਿਆ, ਅੱਜ ਵੀ ਲੈਣ ਆਇਆ ਹੋਊਗਾ ਕੁਛ ਪਾ ਲਿਆ ਮੈਂ ਲੱਗ ਗੀਜਾ ਗੁੱਜਾ ਮੈਂ।
ਨਾ ਨਹੀਂ, ਕੁਛ ਨਹੀਂ ਹੈਗਾ ਤਾਂ ਮੇਰੇ ਨੇ। ਹਾਂ
ਅੱਛਾ ਮੈਂ ਜਾਣੂ ਤੈਨੂੰ ਗਾਹਾਂ ਭੈਣ ਦੀ ਮੁਕੇਸ਼ ਅੰਬਾਨੀ ਦੇ ਲਾਣੇ ਚੋਂ।
ਆਹੋ, ਉਹ ਕੀ ਰੀਸ ਕਰਨਗੇ ਸਾਡੀ? ਪਿੰਡ 'ਚ ਇੰਨੀ ਚੜਾਈ ਆ।
ਨਹੀਂ ਮੇਰੇ ਸਾਲੇ ਤੀਜੇ ਦਿਨ ਤਾਂ ਉਰੇ ਆ ਜਾ, ਤੈਨੂੰ ਕੰਮ ਕੁਮ ਹੈ ਨਹੀਂ ਰਿਹਾ ਕੋਈ, ਤੈਨੂੰ ਦਿਹਾੜੀ ਪੇ ਲਵਾ ਦੂੰ। ਮਾਰੇ ਪਿੰਡ ਘਰ ਪਾੜਨ ਲੱਗ ਰਿਹਾ ਪਰਲੇ ਵੀੜੇ, ਵਧੀਆ ਵਧੀਆ ਕੋਠੀ ਪਾਣ ਲੱਗ ਰਿਹਾ, ਤੈਨੂੰ ਵਧੀਆ ਦਿਹਾੜੀ ਦੇਂਗੇ, ਵਧੀਆ ਭੁੱਕੀ ਬਾਕੀ ਦੇਂਗੇ, ਉਹਨਾਂ ਕੇ ਲਵਾ ਦੂੰ ਮੈਂ ਤੈਨੂੰ।
ਮੈਂ ਤਾਂ ਮੇਰੀ ਭੈਣ ਨੂੰ ਮਿਲਣ ਆਉਣਾ ਹੁੰਨਾ। ਓ ਯਾਰ, ਅਸੀਂ ਤਾਂ ਆਹੀ ਜੀ ਭੁੱਕੀ ਤੇ ਮੂਤਦੇ ਨਹੀਂ।
ਮੂੰਹ ਤਾਂ ਦੇ ਨਹੀਂ ਹੈਗੇ, ਮੈਂ ਤੈਨੂੰ ਜਾਣਦਾ।
ਕੀ ਹੋ ਗਿਆ ਜੀ?
ਉਹ ਨਾ ਨਾ ਕੁਛ ਨਹੀਂ, ਆ ਜਾ ਬਹਿ ਜਾ,
ਲੈ ਬਾਹਰ ਤੱਕ ਆਵਾਜ਼ ਆਉਂਦੀ ਆ ਤੁਹਾਡੀ, ਮੈਂ ਸਾਰਾ ਕੁਝ ਸੁਣਦੀ ਸੀ।
ਕੋਈ ਕੋਈ ਨਹੀਂ, ਕਰ ਲੈ ਗੱਲਾਂ।
ਹਾਂ, ਆਉਣ ਸਾਰੀ ਵਿਚਾਰੇ ਨੂੰ ਲਾਗੇ ਦੇ, ਉਹਨੂੰ ਨਾ ਸੁੱਖ ਨਾ ਸਾਂਦ ਹੈ।
ਮੈਂ ਤਾਂ ਅਹ, ਉਹ ਕੋਈ ਨਾ, ਤੂੰ ਹੀ ਕਰ ਲੈ ਗੱਲਾਂ।
ਭੈਣੇ ਆਉਂਦੇ ਨੂੰ ਇਹ ਪੈ ਗਿਆ ਸੂਏ ਕੁੱਤੇ ਵਾਂਗ, ਉਹ ਕੁੱਤੀ ਵਾਂਗੂ ਕੀ ਕਹਿੰਦੇ ਨੇ।
ਬੇ ਵੀਰਾ, ਇਹਦੀ ਕੀ ਗੱਲ ਕਰਦਾ ਤੂੰ? ਇਹ ਤਾਂ ਬਸ ਇੱਕ ਮੈਂ ਟਾਈਮ ਟਪਾਉਣੀ ਆਗੀ, ਬਥੇਰਾ ਉਹ ਕਰਦਾਗਾ ਦੁਖੀ ਮੈਨੂੰ। ਤੇ ਨਾਲੇ ਤੂੰ ਮੈਨੂੰ ਐਂ ਦੱਸ, ਨਾਲੇ ਤਾਂ ਆਹ ਜਿਹੜੇ ਮੈਂ ਤੈਨੂੰ ਪੈਸੇ ਦਿੱਤੇ ਨੇ, ਇਹਨਾਂ ਦੀ ਮਾਂ ਨੂੰ ਦਵਾਈ ਦਵੂਈ ਦਵਾ ਦੀ।
ਹਾਂ, ਦਵਾਈ ਦਵਾ ਦੂੰਗਾ, ਨਾਲੇ ਮੈਂ ਆਪਦੀ ਵੀ ਦਵਾਈ ਲਿਆਉਣੀ ਆ।
ਬੇ ਤੇਰੀ ਤਾਂ ਦਵਾਈ ਨਾ ਕਦੇ ਤੂੰ ਤਾਂ ਰੱਜਿਆ ਹੀ ਨਹੀਂ, ਤੇਰੀ ਨਹੀਂ ਇਹ ਖਤਮ ਹੁੰਦੀ ਦਵਾਈ।
ਜਿੰਨਾ ਤੱਕ ਭੈਣੇ ਸਾਡਾ ਮਹਿਕਮਾ ਜਿਉਂਦਾ ਨਾ, ਇਹ ਨਹੀਂ ਖਤਮ ਹੁੰਦੀ ਦਵਾਈ।
ਚੱਲ ਕੋਈ ਨਾ, ਧਿਆਨ ਰੱਖਿਆ ਕਰ ਆਪਦਾ, ਹੁਣ ਤੂੰ ਚੱਲਿਆ।
ਹਾਂ ਭੈਣੇ, ਬਸ ਮੈਂ ਜਾਨਾ, ਬੀਬੀ ਨੂੰ ਵੀ ਦਵਾਈ ਦਵਾਉਣੀ ਆ, ਤੈਨੂੰ ਕਿਹਾ ਤਾਂ ਹੈਗਾ ਤੀ।
ਲੈ ਵੇ ਕਿਹੜੇ ਵੇਲੇ ਆਇਆ, ਕਿਹੜੇ ਵੇਲੇ ਚੱਲਿਆ ਵੀ ਤੂੰ।
ਭੈਣੇ ਇੱਕ ਤਾਂ ਇਹ ਜਦੋਂ ਮੈਂ ਘਰੇ ਆ ਜਾਊਂਗਾ ਨਾ, ਇਹ ਨਹੀਂ ਮੈਨੂੰ ਖੜਨ ਦਿੰਦਾ ਹੈਗਾ।
ਵੇ ਇਹਦੇ ਤਾਂ ਜੈ ਵੱਡੇ ਦੇ ਉਹੀ ਅੱਗ ਲੱਗ ਜਾਂਦੀ ਆ। ਚੱਲ ਕੋਈ ਨਾ, ਤੂੰ ਧਿਆਨ ਨਾਲ ਜਾਈ।
ਚੱਲ ਚੰਗਾ ਭੈਣੇ, ਮੈਂ
ਹਾਂ ਠੀਕ ਆ, ਨਾਲੇ ਬੇਬੇ ਨੂੰ ਕਹਿ ਦੀ ਕਿ ਠੀਕ ਠਾਕ ਆ ਕੁੜੀ, ਕੁੜੀ ਦਾ ਜਮਾ ਫਿਕਰ ਨਾ ਕਰ।
ਠੀਕ ਹੈ ਠੀਕ ਹੈ।
ਲੈ ਹਾਏ ਨੀ ਮੈਂ ਮਰ ਜਾ, ਨੀ ਮੇਰੇ ਭਾਈਆਂ ਨੂੰ ਕਿਸੇ ਦੀ ਨਜ਼ਰ ਨਾ ਲੱਗ ਜੇ। ਇੱਕ ਇਹ ਕੰਜਰ ਇਹੋ ਜਿਹਾ ਗਾ, ਜਦੀ ਕਹਿਣ ਲੱਗ ਜੂ ਮੱਚ ਜੂ ਵੀ ਇਹਦੇ ਪੇਕਿਆਂ ਤੋਂ ਇਹਦਾ ਭਾਈ ਆਇਆ, ਵੀ ਤੇਰਾ ਦੱਸ ਉਹ ਕੀ ਖਾਂਦੇ ਨੇ। ਹੈਂ ਦੱਸ, ਕਹਿੰਦੇ ਹੁੰਦੇ ਆ ਦਾਣੇ ਦਾਣੇ ਤੇ ਲਿਖਿਆ ਖਾਣ ਵਾਲੇ ਦਾ ਨਾਂ, ਭਾਈ ਉਹਨਾਂ ਦਾ ਉਹ ਦਾਣੇ ਤੇ ਮੋਹਰ ਲੱਗੀ ਹੋਈ ਆ, ਉਹ ਖਾ ਜਾਂਦੇ ਆ। ਚੱਲ
ਕੋਈ ਨਾ ਪ੍ਰਾਹੁਣਿਆ, ਘਰ ਤਾਂ ਤੁਹਾਡਾ ਮੈਂ ਹੀ ਖਾਊਂਗਾ ਲੁੱਟ ਕੇ। ਮੇਰੀ ਭੈਣ ਦਾ ਘਰ ਆ, ਤੂੰ ਕਿਵੇਂ ਰੋਕ ਦੇਂਗਾ ਮੈਨੂੰ ਆਉਣ ਨੂੰ? ਕੋਈ ਨਹੀਂ।
ਲੈ। ਕੀ ਹੋ ਗਿਆ, ਐਂ ਦੇਖਦੀ ਆ?
ਨਾ ਭਾਬੀ, ਦੇਖਦੀ ਨਹੀਂ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਜਦੋਂ ਮੈਂ ਆਈ ਸੀ ਮੈਨੂੰ ਤਾਂ ਤੂੰ ਚੌਲੇ ਚੱਕ ਕੇ ਪੈ ਗਈ, ਆ ਤੇਰਾ ਭਰਾ ਆਇਆ ਹੁਣ ਤੇਰੀ ਖੁਸ਼ੀ ਨਹੀਂ ਚੱਕੀ ਜਾਂਦੀ।
ਹਾਂ, ਉਹ ਮੇਰਾ ਮੂੰਹ ਬੋਲਿਆ ਭਰਾ ਗਾ, ਫਿਰ ਹੁਣ ਤੂੰ ਮੇਰੇ ਭਰਾਵਾਂ ਤੇ ਦੰਦਾ ਧਰਦੀਆਂ ਵੀ ਉਹ ਇੱਥੇ ਆਉਣ ਨਾ।
ਜੇ ਆਹੀ ਗੱਲ ਮੈਂ ਕਹਾਂ ਭਾਬੀ ਵੀ ਫਿਰ ਹੁਣ ਇਹ ਵੀ ਮੇਰੇ ਭਰਾ ਦਾ ਘਰ ਆ।
ਮੇਰੀ ਗੱਲ ਸੁਣ ਲੈ ਕੁੜੀਏ, ਤੂੰ ਕੁੜੀ ਆ, ਕੁੜੀ ਬਣ ਕੇ ਰਹਿ, ਮੇਰੇ ਭਾਈਆਂ ਤੱਕ ਜਾਣ ਦੀ ਲੋੜ ਨਹੀਂ ਹੈਗੀ ਤੈਨੂੰ।
ਮੈਂ ਤੇਰੇ ਭਾਈਆਂ ਤੱਕ ਨਹੀਂ ਜਾਂਦੀ ਭਾਬੀ, ਪਰ ਜਿਹੜੀ ਗੱਲ ਕਹੀ ਆ ਹੁਣ ਤੇਰੇ ਮਿਰਚਾਂ ਲੱਗ ਗਈਆਂ, ਮੈਂ ਤਾਂ ਸੱਚ ਕਿਹਾਗਾ।
ਹਾਂ, ਤਾਂ ਹੀ ਤਾਂ ਤੇਰੇ ਆ ਛੱਤੀ ਕੱਪੜੀ ਅੱਗ ਲੱਗੀ ਪਈ ਆਗੀ ਵੀ ਹਾਂ ਇਹਦਾ ਭਾਈ ਆਇਆ ਕਿਉਂ ਆਗਾ। ਉਹ ਤਾਂ ਐਵੇਂ ਹੀ ਆਊਗਾ, ਉਹਨੂੰ ਨਹੀਂ ਕੋਈ ਰੋਕ ਸਕਦਾ ਹੈਗਾ।
ਕੋਈ ਨਾ ਭਾਬੀ, ਆਈ ਹੁੰਦਾ, ਉਹ ਤੇਰਾ ਆਪਦਾ ਨਾ ਤਾਂ ਤੈਨੂੰ ਐ ਲੱਗਦਾ।
ਮੇਰੀ ਗੱਲ ਸੁਣ ਲੈ, ਅੰਦਰ ਤਾਂ ਫੇਰ ਬੜੀ, ਪਹਿਲਾਂ ਮੇਰੇ ਨਾਲ ਗੱਲ ਕਰ ਖੜੀ ਹੋ ਕੇ। ਪਹਿਲਾਂ ਮੈਨੂੰ ਐਂ ਦੱਸ ਨੀ, ਤੇਰੇ ਇੰਨੀ ਕਿਉਂ ਅੱਗ ਲੱਗੀ ਮੇਰੇ ਭਾਈ ਨੂੰ ਦੇਖ ਕੇ, ਤੇਰਾ ਉਹ ਕੀ ਖਾ ਗਿਆ ਦੱਸ?
ਅੱਗ ਮੇਰੇ ਤਾਂ ਲੱਗੀ ਆ ਭਾਬੀ ਕਿਉਂਕਿ ਮੇਰੇ ਭਾਈ ਦਾ ਘਰ ਖਰਾਬ ਕਰੀ ਜਾਂਦੀ ਆ ਤੂੰ, ਜੋ ਆਪਦੇ ਭਾਈ ਨੂੰ ਪੈਸੇ ਦੇ ਰਹੀ ਆ।
ਅੱਛਾ, ਹੁਣ ਤੂੰ ਮੈਨੂੰ ਮੱਤਾਂ ਦੇਵੇਂਗੀ ਹਨਾ ਵੀ ਮੈਂ ਆਪਦਾ ਘਰ ਖਰਾਬ ਕਰਦੀ ਆ। ਮੇਰੀ ਗੱਲ ਸੁਣ ਲੈ ਨੀ, ਤੈਨੂੰ ਕਿਹਨੇ ਕਹਿਤਾ ਵੀ ਮੈਂ ਉਹਦੇ ਭਾਈ ਨੂੰ ਪੈਸੇ ਦਿੰਨੀ ਆ?
ਮੈਂ ਸਾਰਾ ਕੁਝ ਦੇਖੀ ਜਾਂਦੀ ਆ ਭਾਬੀ, ਮੈਂ ਦੇਖ ਰਹੀ ਸੀ ਵੀ ਕੀ ਹੋ ਰਿਹਾ ਕੀ ਨਹੀਂ, ਬਸ ਇੱਕ ਮੈਂ ਬੇਬਸ ਆ, ਮੈਂ ਬੋਲ ਨਹੀਂ ਸਕਦੀ।
ਅੱਛਾ, ਹੁਣ ਕਹਿੰਦੇ ਹੁੰਦੇ ਆ, ਟਿੱਡੀਆਂ ਨੂੰ ਵੀ ਜ਼ੁਕਾਮ ਹੋ ਜੂ, ਹੁਣ ਤੂੰ ਬੋਲਣ ਲੱਗੇਂਗੀ। ਚੱਲ ਕੋਈ ਨਾ, ਫਿਰ ਤੂੰ ਐ ਤੇਰਾ ਭਾਈ ਆ ਜਾਊਗਾ, ਉਹਦੇ ਮੂਹਰੇ ਬੋਲ ਪੀ ਕੀ ਬੋਲਦੀ ਆ, ਲਾ ਲਈ ਜ਼ੋਰ ਜਿਹੜਾ ਤੂੰ ਵੀ ਲਾਉਣਾ ਜਾਣਦੀ ਆ। ਮੈਂ ਨੀ ਡਰਦੀ ਕਿਸ ਤੋਂ।
ਇਹ ਗੱਲ ਨਹੀਂ ਹੈਗੀ ਭਾਬੀ ਵੀ ਮੈਂ ਭਾਈ ਸਾਹਮਣੇ ਬੋਲ ਨਹੀਂ ਸਕਦੀ, ਪਰ ਮੈਂ ਇਹ ਕਹਿਣੀ ਆ ਵੀ ਮੇਰੇ ਕਰਕੇ ਤੁਹਾਡੇ 'ਚ ਫਰਕ ਨਾ ਪੈ ਜੇ, ਕਿਉਂਕਿ ਮੈਨੂੰ ਇੰਨਾ ਪਤਾ ਵੀ ਜੇ ਤੂੰ ਮੇਰਾ ਦੁੱਖ ਨਹੀਂ ਸੁਣਦੀ, ਮੇਰਾ ਭਾਈ ਮੇਰਾ ਦੁੱਖ ਸਭ ਤੋਂ ਪਹਿਲਾਂ ਸੁਣਦਾ।
ਨੀ ਨੀ ਟਕੀ ਰਹਿ, ਨੀ ਟਕੀ ਰਹਿ, ਜੇ ਤੂੰ ਇੱਕ ਦਿਨ ਆਵੇਂ ਤਾਂ ਮੈਂ ਤੇਰੇ ਬੈਠਾਂ ਵੀ ਕੋਲੇ, ਤੇਰਾ ਦੁੱਖ ਸੁੱਖ ਵੀ ਸੁਣਾ। ਹੁਣ ਚਾਰ ਚਾਰ ਦਿਨ ਤਾਂ ਤੂੰ ਨਿਕਲਦੀ ਨਹੀਂ ਹੈਗੀ ਇੱਥੋਂ, ਮੇਰੇ ਦੱਦ ਲੱਗੀ ਹੋਈਆਂ, ਮੈਂ ਦੱਸ ਤੇਰਾ ਕੀ ਦੁੱਖ ਸੁੱਖ ਸੁਣਾ।
ਤੇ ਭਾਬੀ ਮੇਰਾ ਘਰ ਆ, ਚਾਹੇ ਮੈਂ ਦਸ ਦਿਨ ਲਾਵਾਂ, ਚਾਹੇ ਮੈਂ ਚਾਰ ਦਿਨ ਲਾਵਾਂ, ਚਾਹੇ ਮੈਂ ਮਹੀਨਾ ਲਾਵਾਂ, ਤੈਨੂੰ ਕੀ ਦੁੱਖ ਮਾਰੀ ਜਾਂਦਾ?
ਨੀ ਕੁੜੀਆਂ ਆਉਂਦੀਆਂ ਨੇ ਪ੍ਰਾਹੁਣਿਆਂ ਵਾਂਗੂ ਆਉਂਦੀਆਂ ਹੁੰਦੀਆਂ ਨੇ, ਫਿਰ ਅਗਲਾ ਦੇਖਭਾਲ ਵੀ ਕਰਦਾ, ਨੀ ਤੇਰੀ ਸੇਵਾ ਵੀ ਕਰੀਏ। ਹੁਣ ਤੇਰੀ ਅਸੀਂ ਸੇਵਾ ਕੀ ਸੁਆਹ ਕਰੀਏ ਜਿਹੜੀ ਐ ਇੱਥੇ ਹੀ ਦੱਦ ਲੱਗੀ ਹੋਈਆਂ ਰੋਡੀ ਮੈਨੂੰ।
ਤੂੰ ਭਾਬੀ ਸੇਵਾ ਤਾਂ ਨਾ ਕਰ, ਪਰ ਮੂੰਹੋਂ ਤਾਂ ਬੋਲ ਪਿਆ ਕਰ। ਤੂੰ ਤਾਂ ਬੋਲਦੀ ਵੀ ਚੱਜ ਨਾਲ ਨਹੀਂ, ਆਪਦੇ ਭਰਾ ਨੂੰ ਤਾਂ ਤੂੰ ਐਂ ਬਾਹਾਂ ਕੱਢ ਕੱਢ ਮਿਲਦੀ ਸੀ, ਮੇਰੇ ਵਾਰੀ ਤੇਰਾ ਮੂੰਹ ਐਂ ਹੋ ਗਿਆ।
ਹਾਂ, ਮੇਰੇ ਭਾਈ ਵਰਗੀ ਤੂੰ ਬਣ ਜਾਏਂਗੀ।
ਚੱਲ ਭਾਬੀ, ਤੇਰੇ ਨਾਲ ਕਿਹੜਾ ਮੱਥਾ ਮਾਰੇ।
ਲੈ ਦੇਖ ਤਾਂ ਸਹੀ ਨੀ ਕਿਵੇਂ ਮੇਰੇ ਭਾਈ ਨੂੰ ਕਹਿੰਦੀ ਆ ਵੀ ਤੇਰਾ ਭਾਈ ਆਇਆਗਾ। ਉਹਨੂੰ ਤਾਂ ਐਵੇਂ ਹੀ ਆਊ, ਜਿਹੜਾ ਮਰਜ਼ੀ ਕੋਈ ਕਹਿ ਦੇਵੇ, ਉਹ ਨਹੀਂ ਹਟ ਸਕਦੇ। ਉਹਦੀ ਭੈਣ ਦਾ ਘਰ ਆਗਾ। ਹਾਂ, ਚਾਹੇ ਉਹ ਦਿਨ ਆਵੇ ਚਾਹੇ ਰਾਤ ਆਵੇ। ਮੈਂ ਦੇਖਦੀ ਆ ਜੇ ਇਹਦੀ ਗੁੱਤਨੀ ਚ ਪਟਾ ਕੇ ਨਾ ਬਾਹਰ ਨਾ ਕੱਢਿਆ, ਇਹ ਵੀ ਕੀ ਜਾਣੂ।
ਲੈ ਆ ਤੁਰੀ ਆਉਂਦੀ ਆ, ਲਾਈ ਦਵਾਂ ਮੜੀ ਜੀ ਲੇਤੀ। ਕਿਵੇਂ ਆ?
ਨਹੀਂ ਮੈਂ ਤਾਂ ਠੀਕ ਆ, ਮੇਰੇ ਨਾਲ ਤਾਂ ਉਹ ਗੱਲ ਹੋ ਜਾਂਦੀ ਆ ਵੀ ਮੈਂ ਆਈ ਤੇਰੇ, ਤੂੰ ਚੜ ਬੈਠੀ ਬਨੇਰੇ। ਮੈਂ ਤਾਂ ਤੇਰੇ ਕੋਲ ਹੀ ਆਉਂਦੀ ਸੀ।
ਨੀ ਆ ਤੂੰ ਬਾਜ਼ਾਰ ਤਾਈਆਂ ਪਾਣੋਂ ਨਾ ਹਟੀ। ਨੀ ਮੇਰੀ ਗੱਲ ਸੁਣ, ਮੈਂ ਕੁੜੇ ਸੁਣਿਆ ਸੀ ਤੇਰੀ ਨਣਦ ਆਈ ਆ।
ਹਾਂ ਦੱਸ। ਨੀ ਕੀ ਦੱਸਾਂ, ਜੇ ਵੱਡੀ ਆ ਗਈ ਇੱਥੇ ਤੀਜੇ ਦਿਨ ਆ ਵੜਦੀ ਆ। ਇੱਕ ਉਹਦਾ ਭਾਈ ਆ ਝੁੱਡੂ ਜਿਹਾ, ਉਹ ਨੀ ਜਮਾ ਹੀ ਕਹਿੰਦਾ ਵੀ ਭਾਈ ਦੁੱਖ ਸੁੱਖ ਆਪਦੇ ਘਰੇ ਕੱਟ ਹੈ, ਚੱਕਦੀ ਆ ਚੁੰਨੀ ਇੱਥੇ ਆ ਬਹਿੰਦੀ ਹੈਗੀ।
ਹਾਂ, ਉਹੀ ਪੇਕਿਆਂ ਦਾ ਚਸਕਾ ਲੱਗਿਆ ਹੋਇਆ ਜਿਹਨੂੰ, ਫਿਰ ਆਪਦੇ ਸਹੁਰਿਆਂ ਥੋੜੀ ਵੱਸਦੀ ਹੁੰਦੀ ਆ ਫਿਰ।
ਹਾਂ ਨੀ ਆਹ ਤਾਂ ਗੱਲ ਤੇ ਸੌ ਆਨੇ ਸੱਚ ਕਹੀ ਆ।
ਹੂੰ।
ਜੇ ਇਹੀ ਗੱਲ ਮੈਂ ਕਹਿ ਦੇਵਾਂ ਨਾ, ਮੈਨੂੰ ਤਾਂ ਵੱਢ ਖਾਊ ਬੋਲਣ ਵਾਂਗੂ ਬੋਲੂਗਾ ਉਹਦਾ ਭਾਈ।
ਚੱਲ ਨੀ ਤੂੰ ਮਾੜੀ ਕਿਉਂ ਬਣਨਾ, ਮਾੜਾ ਮੋਟਾ ਝਿੜਕ ਦਿਆ ਕਰ, ਆਪੇ ਜਦੋਂ ਦ- ਦਿਲ ਨੂੰ ਲੱਗਣਗੀਆਂ ਤੇਰੀਆਂ ਗੱਲਾਂ ਆਪੇ ਭੱਜ ਜੂਗੀ।
ਲੈ ਕਹਿੰਦੀ ਦਿਲ ਨੂੰ। ਨਹੀਂ ਮੈਂ ਤਾਂ ਜਦੋਂ ਦੀ ਉਹ ਆਈ ਆ ਨਾ, ਮੂੰਹ ਪਾਣੀ ਨਹੀਂ ਧਰਦੀ ਹੈਗੀ। ਬਥੇਰਾ ਮੈਂ ਤਾਂ ਸਟੋਰ ਵਾਲੇ ਕਮਰੇ 'ਚ ਕੱਢੀ ਪਈ ਆ।
ਨੀ ਆ ਤਾਂ ਗੱਲ ਵਧੀਆ ਤੇਰੀ, ਆਪੇ ਨਿਕਲ ਨੁਕਲ ਜੂਗੀ ਫਿਰ ਉੱਥੋਂ।
ਹਾਂ ਨਹੀਂ ਬਾਹਲੀ ਓਈ ਢੀਠ ਆ, ਨਿਕਲਦੀ ਨੀ ਜੈ ਵੱਡੇ ਦੀ, ਊਂ ਬੁੱਸ ਬੁੱਸ ਕਰਕੇ ਹਟ ਜਾਂਦੀ ਆ। ਆ ਦੇਖ ਲੈ ਹੁਣ ਮੇਰੇ ਨਾਲ ਫੇਰ ਆਡਾ ਬੰਨਦੀ ਸੀ, ਫਿਰ ਮੈਂ ਵੀ ਨਾ ਤੱਤੀਆਂ ਤੱਤੀਆਂ ਸੁਣਾਈਆਂ ਨੇ।
ਲੈ
ਫਿਰ ਤੈਨੂੰ ਪਤਾ ਤਾਂ ਹੈਗਾ ਕਿਰਨਾ ਕਿਹੜਾ ਘੱਟ ਆ।
ਉਹੀ ਤਾਂ ਮੈਨੂੰ ਪਤਾ ਹੀ ਆ, ਨਾਲੇ ਤੈਨੂੰ ਸਿਖਾਉਣ ਦੀ ਤਾਂ ਕੋਈ ਲੋੜ ਹੀ ਨਹੀਂ, ਤੂੰ ਤਾਂ ਆਪ ਹੀ ਸਿੱਖੀ ਸਿਖਾਈਆਂ। ਮੈਂ
ਮੈਂ ਤਾਂ ਉਹਨੂੰ ਕਹਿ ਦਿੰਨੀ ਆ ਵੀ ਜੇ ਤੂੰ ਡਾਣੀ ਡਾਣੀ ਆ ਨਾ, ਮੈਂ ਵੀ ਪੱਤਾ ਪੱਤਾ, ਇਹ ਨਾ ਸਮਝੀ।
ਉਹ ਤਾਂ ਹੈਗਾ ਕਿਰਨਾ, ਪਰ ਯਾਰ ਕੋਈ ਤਾਂ ਕੋਈ ਜੁਗਾੜ ਲਾ, ਇਹਨੂੰ ਘਰੇ ਨਾ ਰੱਖ, ਐਵੇਂ ਤੇਰਾ ਨਾ ਰਾਹ ਦਾ ਰੋੜਾ ਇਹ।
ਮੈਂ ਤਾਂ ਦੇਖਦੀ ਆ ਇੱਕ ਅੱਧਾ ਦਿਨ ਹੋਰ ਦੇਖਦੀ ਆ, ਜੇ ਜਾਂਦੀ ਆ ਜਾਂਦੀ ਆ, ਨਹੀਂ ਫਿਰ ਮੈਂ ਤਾਂ ਗੁੱਤਨੀ ਫੜ ਕੇ ਨਾ ਇਹਨੂੰ ਬਾਹਰ ਕੱਢਣ ਲੱਗੀ ਨੇ ਮਿੰਟ ਲਾਉਣਾ।
ਹਾਂ, ਇੰਨੀ ਤੱਤੀ ਨਾ ਚੱਲ, ਪਿੰਡ 'ਚ ਤੂੰ ਮਾੜੀ ਵੱਜੇਂਗੀ, ਬਸ ਗੱਲੀ ਗੱਲੀ ਭੇਜ ਇਹਨੂੰ, ਫਿਰ ਤੈਨੂੰ ਹੀ ਮਾੜੀ ਕਹਿਣਗੇ। ਕਮਲੀਏ ਤੂੰ ਮਾੜੀ ਥੋੜਾਂਗੀ, ਇੰਨੀ ਚੁਸਤ ਚਲਾਕ ਨਾਲੇ ਆਪਦਾ ਘਰ ਸਾਂਭੀ ਬੈਠੀ ਆ।
ਨਹੀਂ ਹੋਰ ਭੈਣੇ ਤੂੰ ਮੈਨੂੰ ਦੱਸ, ਮੇਰੇ 'ਚ ਕੋਈ ਕਮੀ ਆ? ਦੇਖ ਸਾਰਾ ਮੈਂ ਟੱਬਰ ਸਾਂਭਦੀ ਆ, ਹੈਂ।
ਉਹੀ ਤਾਂ ਗੱਲ
ਜਦੋਂ ਕਹਿੰਦੇ ਆ ਆ ਆਥਣੇ ਸਵੇਰੇ ਸ਼ਾਮ ਰੋਟੀ ਚਾਹ ਸਾਰਾ ਕੁਝ ਬੈਠਿਆਂ ਨੂੰ ਮਿਲਦਾਗਾ, ਹੋਰ ਦੱਸ ਇਹਨਾਂ ਨੂੰ ਕੀ ਬੜੇਵੇਂ ਚਾਹੀਦਾ? ਨਹੀਂ ਇੱਕ ਗੱਲ ਹੋਰ ਸੋਨੀਆ ਤੈਨੂੰ ਮੈਂ ਦੱਸਾਂ, ਪਤਾ ਕੀ ਕਹਿੰਦੀ? ਹੁਣ ਤੈਨੂੰ ਪਤਾ ਸਾਡੇ ਤਾਂ ਦੇਖ ਲੈ ਐਡਾ ਵੱਡਾ ਖਾਨਦਾਨ ਆ ਮੇਰੇ ਪੇਕਿਆਂ ਦਾ, ਅਸੀਂ ਤਾਂ ਉੱਥੇ ਧਰ ਧਰ ਭੁੱਲਦੇ ਆ। ਭੈਣੇ ਮਲੰਗ ਨੇ ਇਹ, ਇਹਨਾਂ ਦੇ ਕੀ ਆਗਾ ਹੈ? ਕਹਿੰਦੀ ਕਹਿੰਦੀ ਮੈਂ ਦੇਖਿਆਗਾ, ਕਹਿੰਦੀ ਤੂੰ ਆਪਦੇ ਭਾਈ ਨੂੰ ਪੈਸੇ ਦਿੰਨੀ ਆ, ਵੀ ਤੂੰ ਇੱਥੋਂ ਪੈਸੇ ਦਿੰਨੀ ਆ ਉਹ ਲੈ ਕੇ ਜਾਂਦਾ, ਦੱਸ ਉਹ ਇਹਨਾਂ ਦੇ ਪੈਸਿਆਂ ਤੇ ਬੈਠੀ।
ਨੀ ਭੈਣੇ ਥੋੜਾ ਕੁ ਦਿਨ ਹੋਰ ਦੇਖ ਲਾ, ਕੋਈ ਇਲਜ਼ਾਮ ਲਾ ਕੇ ਕੱਢ ਦੇ ਘਰੋਂ ਬਾਹਰ।
ਹੈਂ ਇਲਜ਼ਾਮ?
ਹਾਂ ਨੀ ਇਲਜ਼ਾਮ, ਜਿਵੇਂ ਤੇਰਾ ਭਾਈ ਆ ਜਾਂਦਾਗਾ, ਸਿਖਾ ਦੇ ਫਿਰ ਤੇਰੇ ਭਾਈ ਨੂੰ ਮਾੜਾ ਮੋਟਾ ਕੋਲੇ ਬਹਿ ਕੇ ਉੱਤੋਂ ਮਾਰਦੀ ਛਾਪਾ।
ਇਹ ਤਾਂ ਨਿਕਲੀ ਨਕਾਲੀ ਆ।
ਨਹੀਂ ਆ ਤਾਂ ਵਧੀਆ, ਤੈਂ ਜਿਹੜੀ ਗੱਲ ਮੈਨੂੰ ਦੱਸੀ ਆ, ਹੁਣ ਮੈਂ ਐਵੇਂ ਹੀ ਕਰੂੰਗੀ, ਇਹਨੂੰ ਵੀ ਪਤਾ ਲੱਗੇ ਮੈਨੂੰ ਐਵੇਂ ਨਹੀਂ ਡੇਲੋਂ ਵਾਲੀ ਕਿਰਨਾ ਕਹਿੰਦੇ, ਜੇ ਮੈਂ ਵੀ ਇਹਨੂੰ ਘਰੋਂ ਨਾ ਕਢਾਇਆ।
ਹੂੰ। ਚੱਲ ਠੀਕ ਆ, ਮੈਂ ਤਾਂ ਤੇਰੇ ਕੋਲ ਹੀ ਆਉਣ ਲੱਗੀ ਸੀ, ਹੁਣ ਮੈਂ ਚੱਲੀ ਆ, ਬਸ ਇਸ ਗੱਲ ਦੀ ਗੌਰ ਕਰ ਲਈ ਚੰਗਾ।
ਚੱਲ ਠੀਕ ਆ, ਜਾ ਤੂੰ।
ਹੂੰ। ਲਾਤੀ ਨਾ ਤੇਰੇ ਘਰੇ ਅੱਗ, ਮੈਨੂੰ ਵੀ ਸੋਹਣੀਆਂ ਕਹਿੰਦੇ ਨੇ। ਜੇ ਤੂੰ ਕਿਰਨਾਂ ਡੋਲੋ ਵਾਲੀਆਂ ਨਾ, ਮੈਂ ਵੀ ਹੰਡਿਆਏ ਵਾਲੀ ਸੋਹਣੀਆਂ।
ਹਾਏ ਓ ਰੱਬਾ, ਮੇਰੇ ਤਾਂ ਸਿਰ ਦੁਖਣ ਲੱਗਿਆ ਪਿਆ ਜੈ ਖਾਣੇ ਦਾ। ਨਹੀਂ ਮੇਰੇ ਤਾਂ ਖੂਨ ਦਾ ਪਾਣੀ ਬਣ ਜਾਂਦਾ ਜਦੋਂ ਮੈਂ ਇਹਨੂੰ ਦੇਖ ਲੈਂਦੀ ਆ ਜੈ ਵੱਡੀ ਨੂੰ, ਪਤਾ ਨਹੀਂ ਕਦੋਂ ਉੱਜੜੂਗੀ। ਇੱਕ ਉਹ ਬਾਹਰ ਨਿਕਲਿਆ ਹੋਇਆ, ਸਵੇਰ ਤੋਂ ਸ਼ਾਮਾਂ ਪੈ ਜਾਂਦੀਆਂ ਨੇ, ਉਹ ਨਹੀਂ ਘਰੇ ਆਉਣ ਦਾ ਨਾਂ ਲੈਂਦਾ। ਲੈ ਆ ਗਿਆ।
ਆਹਾ, ਰਾਮ ਗਈ ਕਣਕ, ਵਿਹਲੇ ਹੋ ਗਏ ਪੰਦਰਾਂ ਦਿਨ ਜਾਵਾਂ। ਐਂ ਕਿਉਂ ਬਣਾ ਰੱਖਿਆ ਮੂੰਹ? ਹੱਥ ਵੀ ਲਿਆ ਕਰ ਕਦੇ।
ਵੇ ਕੀ ਹੱਸਾਂ ਜੈ ਵੱਡਿਆ, ਮੈਨੂੰ ਤਾਂ ਦੇਖ ਕੇ ਨਾ ਤੁਹਾਡਾ ਬੀਪੀ ਵੱਧ ਜਾਂਦਾ, ਅੱਗ ਲੱਗਣਾ।
ਕਿਹਦਾ ਵੱਧ ਗਿਆ ਬੀਪੀ?
ਮੇਰਾ ਸਿਆਪਾ, ਹੋਰ ਕੀ ਕਰਾਂ।
ਰਾਂ ਦੇ ਨਾ ਕੱਢ ਦੇ ਜੇ ਤੂੰ ਮਰ ਜੇ।
ਕੀ ਬੋਲਿਆ?
ਕੁਛ ਨਹੀਂ ਮੈਂ ਠੀਕ ਹੈ, ਕੋਈ ਨਹੀਂ ਦਵਾਈ ਦਵਾ ਲਿਆਵਾਂਗੇ।
ਆਹੋ, ਮੈਨੂੰ ਕਾਹਨੂੰ ਦਵਾਈ ਦਾ ਨਾਂ ਲੈਣਾਗਾ। ਆ ਦੇਖ ਵੇ, ਮੇਰਾ ਤਾਂ ਸਾਰਾ ਕੁਛ ਹਟ ਜੂ, ਮੇਰਾ ਤਾਂ ਸਿਰ ਤੱਕ ਨਹੀਂ ਦੁਖਣਾ ਜੇ ਤੂੰ ਇਹਨੂੰ ਘਰੋਂ ਕੱਢ ਦੇਵੇਂ, ਆ ਜਿਹੜੀ ਰੋਡੀ ਲੱਗੀ ਹੋਈ ਆ।
ਹਾਂ ਹਾਂ, ਆਹ ਗੱਲ ਨਾ ਕਹੀਂ ਕਰਨਾ, ਮੇਰੀ ਭੈਣ ਹੈ ਉਹ। ਹਾਂ, ਜਦੋਂ ਤੇਰਾ ਭਾਈ ਆਉਂਦਾ ਉਦੋਂ ਉਦੋਂ ਬੜੀਆਂ ਹੱਸ ਹੱਸ ਗੱਲਾਂ ਕਰਦੇ ਆ, ਬੜੀਆਂ ਜੱਫੀਆਂ ਪਾਉਣੀਆਂ ਤੂੰ।
ਵੇ ਜੇ ਤੇਰੀ ਭੈਣ ਆ ਨਾ ਉਹ, ਮੈਂ ਤੇਰੇ ਘਰ ਵਾਲੀ ਆ, ਮੇਰੇ ਨਾਲ ਨਖੱਟੂਆ ਤਾਂ ਜ਼ਿੰਦਗੀ ਕੱਢਣੀ ਆ।
ਕੋਈ ਨਹੀਂ, ਤੇਰੇ ਤੋਂ ਪਹਿਲਾਂ ਉਹੀ ਸੀ ਮੇਰੇ ਲਵੇ।
ਲੈ
ਕਰਨਾ ਮੈਂ ਤੈਨੂੰ ਸਾਰੀ ਗੱਲਾਂ ਝੱਲ ਲੂੰਗਾ, ਮੈਂ ਤੈਨੂੰ ਵੀਹ ਵਾਰੀ ਕਹਿਤਾ ਮੈਂ ਸਾਰੀਆਂ ਗੱਲਾਂ ਝੱਲ ਲੂੰਗਾ, ਕੁੜੀ ਬਾਰੇ ਮੈਂ ਲਫ਼ਜ਼ ਨਹੀਂ ਝੱਲਦਾ। ਜਾ ਕੇ ਕਚਹਿਰੀ ਨਾ ਨੌ ਕਰਾਉਂਗਾ ਉਹਦੇ ਲੱਗਦੀ ਜ਼ਮੀਨ।
ਬਹਿ ਜਾ ਬੇ ਬਹਿ ਜਾ, ਜ਼ਮੀਨ ਨਾਲ ਤੀਹੋ ਕਾਲ ਇੱਕ ਹੀ ਗੱਲ ਕਹੀ ਜਾਊਗਾ, ਉਹੀ ਗੱਲ ਉਹੀ ਗੱਲ।
ਹਾਂ ਕਰਾਉਂਗਾ ਨਹੀਂ ਫਿਰ।
ਤੂੰ ਹੋਰ ਵੀ ਕੋਈ ਗੱਲ ਛੇੜ ਲਿਆ ਕਰ ਬੇ ਮੇਰੇ ਨਾਲ।
ਫਿਰ ਤੂੰ ਕਿਉਂ ਕੁੜੀ ਨਾਲ ਬੋਲਦੀ ਐ? ਮੈਂ ਤੈਨੂੰ ਕਦੇ ਕਿਹਾ ਤੂੰ ਜੋ ਕਹਿੰਦੀ ਐ ਮੈਂ ਕਰ ਲੈਣਾ, ਪਰ ਤੂੰ ਕੁੜੀ ਤੇ ਕਿਉਂ ਦੰਦ ਰੱਖਦੀ ਐ?
ਵੇ ਹਾਏ ਵੇ ਵੇ ਟੁੱਟ ਪੈਣਿਆ, ਤੁਹਾਡੇ ਬਾਰੇ ਹੀ ਸੋਚਦੀ ਆਂ ਮੈਂ, ਤੁਹਾਡੀਆਂ ਹੀ ਗੱਲਾਂ ਕਿ ਮੈਨੂੰ ਵੱਡ ਵੱਡ ਖਾਂਦੀਆਂ ਨੇ। ਮੈਂ ਐਂ ਕਹਿੰਨੀ ਆ ਵੀ ਇਹਦੇ ਸਹੁਰਿਆਂ ਨੂੰ ਫੋਨ ਕਰਕੇ ਪੁੱਛ ਲੈਂਦਾ ਵੀ ਸੁੱਖ ਸਾਂਦ ਨਾਲ ਆਈ ਆ, ਕਿਤੇ ਕਿ ਗੁੱਸੇ ਹੋ ਕੇ ਨਾ ਆ ਗਈ ਹੋਵੇ।
ਕੋਈ ਨਾ ਮੈਂ ਪੁੱਛ ਲੂੰਗਾ, ਗੁੱਸੇ ਗਾਸੇ ਵਾਲੀ ਨਹੀਂ ਹੈਗੀ ਇਹ।
ਹਾਂ ਫਿਰ ਫੇਰ ਪਤਾ ਕੀ ਆ, ਅਗਲਿਆਂ ਨੇ ਤਾਂ ਐਂ ਕਹਿਣਾ ਤੂੰ ਤਾਂ ਬਾਹਰ ਨਿਕਲ ਜਾਨਾ, ਵੀ ਇਹਦੀ ਭਰਜਾਈ ਤਾਂ ਹੈਗੀ ਸੀ ਕੋਲੇ, ਉਹਨੂੰ ਨੀ ਪਤਾ ਲੱਗਿਆ ਵੀ ਇੰਨਾ ਟਾਈਮ ਉਹਨੇ ਕਿਉਂ ਬਿਠਾਈ ਆ ਕੁੜੀ।
ਕੋਈ ਨਹੀਂ, ਜਵਾਖੜੀ ਚਾਰ ਦਿਨ ਮਿਲਣ ਆ ਗਈ ਫਿਰ ਕੀ ਹੋ ਗਿਆ, ਕੱਲ ਤਾਂ ਹਲੇ ਆਈ ਹੈ।
ਹਾਂ ਵੇ ਫਿਰ ਮੁੜ ਮੁੜ ਗੱਲ ਨਾ ਬਗਾਨੀਆਂ ਤੇ ਆ ਜਾਂਦੀ ਆ, ਤੇਰੇ ਵਰਗਿਆਂ ਨੂੰ ਕੋਈ ਨੀ ਕਹਿੰਦਾ ਹੁੰਦਾ। ਹਾਂ
ਜਬ ਵਿਗਿਆਨੀ ਸਮਝੇ, ਜੇ ਤੂੰ ਆਪ ਆਪ ਨੂੰ ਵਿਗਿਆਨੀ ਸਮਝੇ ਫਿਰ ਤੇਰਾ ਘਰ ਮੈਂ ਵੀ ਕੀ ਹੈ ਮੈਨੂੰ ਲੱਗੇ ਅੱਗੇ।
ਵੀ ਮੈਨੂੰ ਐਂ ਦੱਸ, ਦੇਖ ਇਹਦੇ ਸਹੁਰੇ ਘਰੇ ਦੱਸ ਕੋਈ ਘਾਟ ਆ ਗਈ ਕਾਸੇ ਦੀ? ਹੈ ਸੱਸ ਇਹਦੀ ਆ, ਸਹੁਰਾ ਇਹਦਾ ਗਾ, ਬੰਦਾ ਇਹਦਾ ਗਾ, ਹੋਰ ਦੱਸ ਇਹਨੂੰ ਕੀ ਚਾਹੀਦਾ?
ਉਹ ਫਿਰ ਇਹਦਾ ਘਰ ਵੀ ਇਹ ਇਹਦਾ ਵੀ ਘਰ ਹੈ ਇਹ, ਤੂੰ ਨਹੀਂ ਜਾਂਦੀ, ਤੂੰ ਆਪਦੀ ਭਰਜਾਈਆਂ ਤੇ ਰੋਹ ਮਾਰਦੀ ਐ, ਕਦੇ ਕਿਸੇ ਤੇ ਮਾਰਦੀ ਐ, ਕਦੇ ਕਿਸੇ ਤੇ ਮਾਰਦੀ ਐ।
ਲੈ ਬੇ ਮੇਰੇ ਤਾਂ ਉੱਥੇ ਮੂੰਹ 'ਚ ਬੋਲ ਨਹੀਂ ਹੁੰਦਾ।
ਹੂੰ।
ਮੇਰੀਆਂ ਭਰਜਾਈਆਂ ਤਾਂ ਨਾ ਮੈਨੂੰ ਐਂ ਡੀਕਦੀਆਂ ਨੇ ਵੀ ਸਾਡੀ ਨਣਦ ਕਦੋਂ ਆਵੇ।
ਨਹੀਂ ਤੂੰ ਨਾ ਦੀਦੀ ਜੰਮੀ ਐ, ਤੇਰੀ ਉਰੇ ਵੀ ਚੱਲੇ, ਤੇਰੀ ਕੁੜੀ ਕੋਲੇ ਵੀ ਚੱਲੇ, ਤੇਰੀ ਤੇਰੇ ਸਹੁਰੇ ਪੇਕੇ ਵੀ ਚੱਲੇ। ਮੈਂ ਤੈਨੂੰ ਐ ਕਹਿਣਾ, ਤੂੰ ਜੋ ਮਰਜ਼ੀ ਕਰ ਲੈ, ਪਰ ਕੁੜੀ ਨੂੰ ਨਾ ਬੋਲੀ ਬਸ। ਬਸ ਜੇ ਤੂੰ ਬੋਲੀ ਐ, ਮੈਂ ਕਚਹਿਰੀਆਂ ਜਾ ਕੇ ਨੌ ਕਰਾਉਂ ਜ਼ਮੀਨ, ਤੂੰ ਪਛਤਾਏਂਗੀ, ਸਾਰੀ ਕਰਾਉਂ, ਸੜੇ ਮੇਰੇ ਵਾਲੀ ਕਰਾਉਂ।
ਲੈ ਫਿਰ ਮੈਂ ਵੀ ਨਹੀਂ ਇੱਥੇ ਰਹਿਣਾ, ਫਿਰੀ ਜਾਈ ਇੱਥੇ ਡੰਡੇ ਵਜਾਉਂਦਾ। ਬੇ ਕੰਜਰਾ, ਬੇ ਤੈਨੂੰ ਰੋਟੀ ਵੀ ਨਹੀਂ ਕਿਸੇ ਨੇ ਦੇਣੀ ਜੈਖਾਨੇ ਦਿਆਂ। ਕਿਵੇਂ ਬੋਲਦਾ, ਮੈਂ ਉਹਦੇ ਨਾਲ ਜ਼ਮੀਨ ਲਵਾ ਦੂੰ, ਜ਼ਮੀਨ ਲਵਾ ਦੂੰ, ਜੱਦਾ ਹੋਇਆ ਜ਼ਮੀਨ ਦਾ।